आज हिंदू रक्षा मंच वालों बहुत भारी रोस प्रदर्शन किया गया ਜੋ ਬੰਗਲਾਦੇਸ਼ ਦੇ ਵਿੱਚ ਬਹੁਤ ਵੱਡੀ ਤਰਾਸਦੀ ਹੋਈ ਹੈ Hindu ਸਮਾਜ ਉੱਤੇ ਦਿਨ ਪ੍ਰਤੀ ਦਿਨ ਜੋ ਅਤਿਆਚਾਰ ਮਹਿਲਾਵਾਂ ਉੱਤੇ ਮਾਸੂਮ ਬੱਚਿਆਂ ਉੱਤੇ ਔਰ Hindu ਭਰਾਵਾਂ ਉੱਤੇ ਹੋ ਰਿਹਾ ਸਦੀਆਂ ਤੋਂ ਦੇਖਦੇ ਆ ਰਹੇ ਹਾਂ ਕਿ Hindu ਸਮਾਜ ਨੂੰ ਦਬਾਇਆ ਜਾ ਰਿਹਾ ਪਰ ਜੋ ਬੰਗਲਾਦੇਸ਼ ਦੇ ਵਿੱਚ ਤਰਾਸਦੀ ਹੋਈ ਹੈ ਸਾਦੇ ਕਤਲ ਹੋਏ ਨੇ ਇਸ ਦਾ ਜਵਾਬ ਦੇਣਗੇ ਅੱਜ ਬਟਾਲਾ ਦਾ ਇਹ Hindu ਜਾਗਰਨ ਮੰਚ ਵੱਲੋਂ ਇਹ ਬਹੁਤ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਵਿੱਚ ਬਟਾਲਾ ਦੇ ਸਾਰੇ ਸੰਗਠਨਾਂ ਹਿੰਦੂ ਜਾਗਰਣ ਮੰਚ ਦੇ ਝੰਡੇ ਥੱਲੇ ਅੱਜ ਵੱਧ ਚੜ ਕੇ ਹਿੱਸਾ ਲਿਆ ਔਰ ਉੱਥੇ ਐਸਟੀਐਮ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਔਰ ਸਾਰੇ ਸੰਗਠਨਾਂ ਵੱਲੋਂ ਇੱਕ ਮੈਮੋਰੰਡਮ ਉਹਨਾਂ ਨੂੰ ਦਿੱਤਾ ਗਿਆ ਜੋ ਸਰਕਾਰ ਜਾਗੇ ਔਰ ਜੋ ਬੰਗਲਾਦੇਸ਼ ਵਿੱਚ ਅਤਿਆਚਾਰ ਹੋ ਰਹੇ ਉਹਨਾਂ ਨੂੰ ਫਲ ਪੈਸਾ ਜੋ ਮੈਮੋਰੰਡਮ ਦੇਣਾ ਸੀ ਐਸਟੀਐਮ ਸਾਹਿਬ ਨੂੰ ਦੇਣਾ ਸੀ ਉਹ ਅੱਜ ਬਾਹਰ ਸੀਖਤੇ ਤੇ ਤਹਿਸੀਲਦਾਰ ਸਾਹਿਬ ਨੇ ਮੈਮੋਰੰਡਮ ਲਿਆ ਔਰ ਉਹਨਾਂ ਨੇ ਯਕੀਨ ਦਿਵਾਇਆ ਕਿ ਬਹੁਤ ਜਲਦੀ ਇਹ ਮੈਮੋਰੰਡਮ ਉਪਰਪੇਜ ਦਿੱਤਾ ਜਾਵੇ ਮੈਮੋਰੰਡਮ ਜਿਹੜਾ ਜਿਹੜਾ ਅੱਜ ਦਾ ਮੈਮੋਰੰਡਮ ਜਿਹੜਾ ਹੈ ਦੇ ਪ੍ਰਧਾਨ ਬਣਨੇ ਨੇ ਧੀਰੇ ਜੀ ਕੁੰਗਦਾ ਜਿਹੜੇ ਵਾਈਸ ਪ੍ਰੈਜ਼ੀਡੈਂਟ ਬਣਨੇ ਨੇ ਰਮੇਸ਼ ਜੀ ਪੂਰੇ ਸੰਗਠਨ ਨੂੰ ਸਾਥੀ ਲੈ ਕੇ ਪੂਰੇ ਸਮਾਜ ਨੂੰ Hindu ਸਮਾਜ ਨੂੰ ਇਕੱਠਾ ਕਰਕੇ ਜੋ ਬੰਗਲਾਦੇਸ਼ ਦੇ ਵਿੱਚ ਸਾਡੇ Hindu ਸਮਾਜ ਨਾਲ ਹੋਇਆ ਵਾ ਸਾਡੀਆਂ ਮਾਤਾ ਪਿਤਾ ਦਾ ਬਲਤਕਾਰ ਹੋਇਆ ਬੱਚਿਆਂ ਦਾ ਕਤਲੇਆਮ ਹੋਇਆ ਉੱਥੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਦੀ ਨਾਗਰਿਕਤਾ ਖੋਈ ਜਾ ਰਹੀ ਹੈ ਇਹ ਸਾਰੀ ਚੀਜ਼ ਨੂੰ ਲੈ ਕੇ ਪੂਰੇ ਸਮਾਜ ਦੇ ਵਿੱਚ ਇੱਕ ਅਖਰੋਸ ਸੀ ਰੋਸ ਸੀ ਉਸ ਰੋਸ ਨੂੰ ਲੈ ਕੇ ਇੱਕ ਸਾਂਝੇ ਰੂਪ ਚ ਸਾਰੀ ਕਮੇਟੀ ਬਣੀ ਔਰ ਕਮੇਟੀ ਨੇ ਇਹਦਾ ਫੈਸਲਾ ਕੀਤਾ ਵੀ ਅੱਜ ਅਸੀਂ ਰਾਸ਼ਟਰਪਤੀ ਦੇ ਨਾਮ ਦੇ ਉੱਤੇ ਇੱਕ ਮੈਮੋਰੰਡਮ ਦੇਣਾ ਹੈ ਵੀ ਜਿਹੜਾ ਸਾਡੇ ਹਿੰਦੂ ਭਰਾ ਪੂਰੇ ਹਿੰਦੂ ਪਰਿਵਾਰ ਬੰਗਲਾਦੇਸ਼ 'ਚ ਰਹੇ ਨੇ ਉਹਨਾਂ ਨੂੰ ਸੁਰੱਖਿਆ ਮਿਲ ਸਕੇ ਉਹ ਠੀਕ ਤਰੀਕੇ ਉੱਤੇ ਰਹਿਬਾਨ ਔਰ ਬਾਹਰ ਸਰਕਾਰ ਇਸ ਦੇ ਵਿੱਚ ਇੰਟਰਫੇਅਰ ਕਰੇ ਕਿਉਂਕਿ ਸਾਡੇ ਸਮਾਜ ਉੱਤੇ ਸੁਰੱਖਿਤ ਨਹੀਂ ਹੈ ਉਹ ਪੂਰਾ ਤੇ ਪੂਰਾ ਮੈਮੋਰੰਡਮ ਜਿਹੜਾ ਹੈ ਉਹ ਅਸੀਂ ਆਪਾਂ ਪੂਰੀ ਟੀਮ ਦੇ ਪਰਮਜੀਤ ਜੀ ਦੀ ਦੇਰਜੀ ਦੀ ਨਾਥਤਵ ਚ ਆਪਾਂ ਦਿੱਤਾ ਵਾ ਉਹ ਮੈਮੋਰੰਡਮ ਜਿਹੜਾ ਹੈ ਤੁਹਾਨੂੰ ਪਹੁੰਚਾ ਦਾਂਗੇ ਉਹ ਚ ਸੀਨੀਅਰ ਸਾਡੀਆਂ ਡਿਮਾਂਡਸ ਨੇ ਉਹ ਸਾਡੀਆਂ ਡਿਮਾਂਡ ਸਾਡੀਆਂ ਲਿਖੀਆਂ ਦੀਆਂ ਵਾ ਔਰ ਅਸੀਂ ਮੰਗ ਕਰਨੇ ਆ ਤਹਿਸੀਲ ਦਾ ਸਾਹਿਬ ਅਗੇ ਭਈਆ ਜਿਹੜਾ ਮੈਮੋਰੰਡਮ ਹੈ ਇਹਨੂੰ ਜਲਦੀ ਜਲਦੀ ਜਿਹੜਾ ਵੀ ਇਹਨਾਂ ਦਾ ਐਡਮਿਨਿਸਟ੍ਰੇਟਿਵ ਮਾਧਿਅਮ ਹੁੰਦਾ ਵਾ ਇਹ ਜਲਦੀ ਜਲਦੀ ਆਪਣੇ ਰਾਸ਼ਟਰਪਤੀ ਤੱਕ ਪਹੁੰਚਾਣ ਤਾਂ ਕਿ ਸਾਡੀ ਆਵਾਜ਼ ਜਲਦੀ ਜਲਦੀ ਸੁਣੀ ਜਾਏ ਜੈ ਭਾਰ ਅੱਜ ਦਾ ਰੋਸ਼ ਮਾਰਚ ਬਜਰੰਗਦਲ ਸਮਾਜਿਕ ਧਾਰਮਿਕ ਜਥੇਬੰਦੀਆਂ ਸਮੂਹ ਦੁਕਾਨਦਾਰ ਐਸ ਔਰ ਜਿਹੜੀਆਂ ਮੈਡੀਕਲ ਐਸੋਸੀਏਸ਼ਨਾਂ ਆ ਪਰ ਸਾਰਾ ਹੀ ਬਟਾਲਾ ਅੱਜ ਲਗਭਗ 2 ਘੰਟੇ ਸਾਰੇ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਰੱਖੀਆਂ ਨੇ ਔਰ ਇਸ ਰੋਸ਼ ਪ੍ਰੋਜੈਕਟ ਦੇ ਵਿੱਚ ਸਾਰੀ ਜਿਹੜਾ ਬਟਾਲਾ ਵਾ ਉਹ ਮੁਹਮਾ ਕੇ ਸੈਂਕੜੇ ਕਰਮਚਾਰੀ ਜਿਹੜੇ ਆ ਪਹੁੰਚੇ ਆ ਕਿੰਦਰ ਸਰਪ੍ਰਿਕੀ ਮੰਗਤੋਂ ਰੋਜ਼ਮਰਜ਼ੀ ਸਿਹਤ ਕਟਿਆ ਜੇ ਜਿਸ ਤਰੀਕੇ ਦੇ ਨਾਲ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਨਾਲ ਤਰਾਸਦੀ ਹੋਈ ਆ ਉਹਨਾਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ ਨੇ ਔਰ ਹਿੰਦੂਆਂ ਦੇ ਨਾਲ ਜਿਹੜੇ ਬੱਚਿਆਂ ਨਾਲ ਰੇਪ ਹੋਏ ਨੇ ਉਸ ਸਬੰਧ ਵਿੱਚ ਇੱਕ ਐਸਡੀਐਮ ਤੋਂ ਮੈਮੋਰੰਡਮ ਦੇਣ ਜਾ ਰਹੇ ਆ ਕਿ ਇਹ ਜਿਹੜੀ ਆਵਾਜ਼ ਆ ਵੱਧ ਤੋਂ ਵੱਧ ਜਿਹੜੀ ਆ ਉੱਪਰ ਤੱਕ ਪਹੁੰਚਾਈ ਜਾਏ ਔਰ ਜਿਹੜੇ ਸਾਡੇ ਭੈਣ ਭਰਾ ਉੱਥੇ ਅਲਪ ਸੰਖਿਆਕ ਹਿੰਦੂ ਜਿਹੜੇ ਬੈਠੇ ਆ ਉਹਨਾਂ ਦੀ ਜਿਹੜੀ ਮਤ ਕੀਤੀ ਜਾਏ ਅੱਜ ਵੀ ਇਹਨਾਂ ਮੈਮੋਰੰਡਮ ਦੇਣ ਆਏ ਕਿਹੜੇ ਕਿਹੜੇ ਸੰਗਠਨੋਂ ਮੈਮੋਰੰਡਮ ਦੇਣ ਆਏ ਜੀ ਮੈਂ ਕਹਾਂ ਜੀ ਹੋਮ ਹਮਾ ਕੇ ਸਾਰੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਜਗਰਾਤਾ ਕਮੇਟੀਆਂ ਕੀਰਤਨ ਮੰਡਲੀਆਂ ਜਿੰਨਾ ਵੀ ਮੰਦਰ ਕਮੇਟੀਆਂ ਨੇ ਜਿੰਨਾ ਵੀ ਬਟਾਲਾ ਵੈ ਮੈਨੂੰ ਲੱਗਦਾ ਕਿ ਬਟਾਲੇ ਦਾ ਕੋਈ ਵੀ ਜਿਹੜਾ ਵਸਿੰਦਾ ਵੈ ਕੋਈ ਵੀ ਸਾਰੇ ਹੀ ਕਾਰਜਕਰਤਾ ਇੱਥੇ ਜਿਹੜੇ ਇਕੱਠੇ ਹੋਏ ਅੱਜ ਜਿਹੜਾ ਬਟਾਲੇ ਦੇ ਵਿੱਚ ਆਪਣਾ ਜਿਹੜੇ ਪੂਰੇ ਆਰਗੇਨਾਈਜੇਸ਼ਨ ਜਿਹੜੀ ਹਿੰਦੂ ਸੰਗਠਨ ਆਏ ਸੀ ਉਹਨਾਂ ਦਾ ਮੈਮੋਰੈਂਡਮ ਅਸੀਂ ਐਕਸੈਪਟ ਕਰ ਲਿਆ ਤੇ ਦੂਜਾ ਇਹ ਸੀ ਜੀ ਉਹ ਇਸ ਦਿਨ ਸਾਬ ਨਹੀਂ ਆਉਣਾ ਸੀ ਪਰ ਉਸ ਮੀਟਿੰਗ ਕਰਕੇ ਉਹਨੂੰ ਉੱਥੇ ਜਾਣਾ ਪੈ ਗਿਆ ਮੇਰੇ ਡਿਊਟੀ ਲਈ ਹੈ ਤੇ ਮੈਮੋਰੈਂਡਮ ਅਸੀਂ ਪ੍ਰਾਪਤ ਕਰ ਲਿਆ ਤੇ ਮੈਮੋਰੈਂਡਮ ਦਾ ਜਿਹੜਾ ਪੂਰਾ ਹੈਗਾ ਸਾਰਾ ਇਹ ਐਜੰਡਾ ਥਰੂ ਡੀਸੀ ਸਾਹਿਬ ਤੇ ਦੇ ਨਾਲ ਉਹਦੇ ਥਰੂ ਕਰਕੇ ਸਾਰਾ ਸਰਕਾਰ ਉੱਪਰ ਜਾਊਗਾ ਤੇ ਜੋ ਵੀ ਇਹਨਾਂ ਦੇ ਆਪਣਾ ਅਟੈਕ ਹੋਇਆ ਬੰਗਲਾਦੇਸ਼ ਦੇ ਵਿੱਚ ਉਹਦੀ ਪੁਰਜ ਰਵਾਜ ਜਿਹੜੀ ਹੈ ਸਰਕਾਰ ਤੱਕ ਪਹੁੰਚੇਗੀ